ਕਿੰਨੇ ਦੀ?
चाय पियो।
ਕਿਤਨੇ ਕੀ ਵੇਚ ਰਹੇ ਹੋ?
दस रुपए सर।
ਠੀਕ ਲਾਇਆ ਕਰੋ ਰੇਟ ਹੈ।
सर देखो, ये भी देते हैं।
ਨਹੀਂ, ਪੰਜ ਰੁਪਏ ਦਾ ਰੇਟ ਆ, ਤੁਸੀਂ ਠੀਕ ਲਾਇਆ ਕਰੋ।
पाँच भी दे देते।
ਆਪਣੀ ਟ੍ਰੇਨ ਪਲੇਟਫਾਰਮ ਨੰਬਰ ਇੱਕ ਤੇ ਪਹੁੰਚ ਚੁੱਕੀ ਹੈ ਜੀ ਤੇ ਆਪਣਾ ਸਫ਼ਰ ਹੈਗਾ ਇਹਦੇ ਵਿੱਚ ਜਮਨਾ ਨਗਰ ਤੱਕ। ਸਫਾਈ ਦੇਖ ਰਹੇ ਹੋ ਤੁਸੀਂ ਤੇ ਇੰਟਰਕਨੈਕਟਡ ਸਾਰੀ ਇਹ ਟ੍ਰੇਨ ਆ। ਨਿਕਲ ਚੁੱਕੇ ਹਾਂ ਜੀ ਰਾਜਪੁਰਾ ਜੰਕਸ਼ਨ ਤੋਂ। ਜਿਹੜੀ ਟ੍ਰੇਨ ਆ ਸ੍ਰੀ ਗੰਗਾ ਨਗਰ ਜੰਕਸ਼ਨ ਤੋਂ ਚੱਲ ਕੇ ਸਵੇਰੇ ਚਾਰ ਵਜੇ ਉੱਥੇ ਚੱਲਣ ਦਾ ਟਾਈਮ ਆ ਟਾਈਮ ਆ ਤੇ ਨੌ ਵੱਜ ਕੇ ਪੰਦਰਾਂ ਮਿੰਟ ਦਾ ਜਿਹੜਾ ਇੱਥੇ ਪਟਿਆਲਾ ਪਹੁੰਚਣ ਦਾ ਟਾਈਮ ਆ ਜੀ। ਤੇ ਆਉਣ ਵਾਲੀ ਆ ਟ੍ਰੇਨ ਨੌ ਵੱਜ ਕੇ ਪੰਦਰਾਂ ਮਿੰਟ ਤੇ, ਆਪਾਂ ਇੰਤਜ਼ਾਰ ਕਰਾਂਗੇ। ਸੋ ਦੋ ਸੌ ਚੁਹੱਤਰ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਟ੍ਰੇਨ ਪਹੁੰਚਣ ਵਾਲੀ ਆ ਜੀ। ਸੋ ਆਪਣੀ ਟ੍ਰੇਨ ਪਲੇਟਫਾਰਮ ਨੰਬਰ ਇੱਕ ਤੇ ਪਹੁੰਚ ਚੁੱਕੀ ਆ ਜੀ ਤੇ ਆਪਣਾ ਸਫ਼ਰ ਹੈਗਾ ਇਹਦੇ ਵਿੱਚ ਜਮਨਾ ਨਗਰ ਤੱਕ। ਆਓ ਬੈਠਦੇ ਆ ਵਿੱਚ, ਚੱਲ ਕੇ ਗੱਲ ਕਰਾਂਗੇ। ਸੋ ਆਪਣੀ ਟ੍ਰੇਨ ਪਟਿਆਲਾ ਤੋਂ ਚੱਲ ਪਈ ਹੈ ਜੀ। ਰਾਈਟ ਟਾਈਮ ਆਈ ਸੀ ਇਹ ਪਟਿਆਲੇ। ਸੋ ਪਲੇਟਫਾਰਮ ਨਿਕਲ ਚੁੱਕੀ ਆਪਣੀ ਟ੍ਰੇਨ। ਸੋ ਇਹ ਹੈ ਗੋਡਾਊਨ, ਪਟਿਆਲਾ ਵਿੱਚ ਹੀ ਆ ਜੀ। ਸੋ D C W halt station ਇੱਥੇ, ਲੇਕਿਨ ਇਹ ਟ੍ਰੇਨ ਨਹੀਂ ਰੁਕਦੀ। ਸਿਰਫ ਇਹ ਰੇਲਵੇ ਦੇ ਲਈ ਜਿਹੜਾ ਸਟੇਸ਼ਨ ਬਣਿਆ ਹੋਇਆ, ਕਿਉਂਕਿ ਜੋ ਵੀ ਕੋਈ ਸਮਾਨ ਆਉਂਦਾ ਜਾਂ ਜਾਂਦਾ, ਉਹ ਇੱਥੋਂ ਇਸ ਹਾਲਟ ਸਟੇਸ਼ਨ ਰਾਹੀਂ ਜਿਹੜਾ ਆਉਂਦਾ ਹੈਗਾ।
चाय पियो, चाय जी, चाय गर्मा गर्म जी, चाय वाला चाय जी, चाय, चाय गर्मा गर्म चाय।
ਦੌਣ ਕਲਾਂ ਸਕਿਪ ਜਿਹੜਾ ਕਰ ਰਹੇ ਆਪਾਂ ਸਟੇਸ਼ਨ, ਇਹ ਹੈ ਦੌਣ ਕਲਾਂ ਰੇਲਵੇ ਸਟੇਸ਼ਨ। ਇਸ ਤੋਂ ਬਾਅਦ ਆਊਗਾ ਕੌਲੀ ਰੇਲਵੇ ਸਟੇਸ਼ਨ, ਉਹ ਦੂਸਰੀ ਸਾਈਡ ਹੋਏਗਾ। ਉਹਦਾ ਜਿਹੜਾ ਸਟੇਸ਼ਨ ਆ ਦੂਸਰੀ ਸਾਈਡ ਤੇ ਆ। ਸੋ ਕੌਲੀ ਰੇਲਵੇ ਸਟੇਸ਼ਨ ਆਪਾਂ ਸਕਿਪ ਕਰ ਚੱਲੇ ਆ, ਕਿਉਂਕਿ ਇਹਦਾ ਇੱਥੇ ਸਟਾਪੇਜ ਨਹੀਂ ਹੈਗਾ।
ਨੈਕਸਟ ਆਊਗਾ ਰਾਜਪੁਰਾ ਜੀ। ਸੋ ਆਪਾਂ ਰਾਜਪੁਰਾ ਦੇ ਆਊਟਰ ਤੇ ਪਹੁੰਚ ਗਏ ਹਾਂ। ਇਹ ਹੈ ਬਠਿੰਡਾ ਚੰਡੀਗੜ੍ਹ ਬਾਈਪਾਸ, ਉੱਪਰ ਦੇਖ ਰਹੇ ਹੋ ਤੁਸੀਂ।
तो और क्या, सही बात है। कहता मैंने करना ही नहीं पहली बात।
ਸੋ ਇਹ ਹੈ ਹਮਾਰਾ ਏਸੀ ਕੋਚ, ਬਹੁਤ ਸਾਫ ਸੁਥਰਾ ਹੈਗਾ ਤੇ ਇਹ ਹੈ ਆਪਣੀ ਸੀਟ ਚੌਵੀ ਨੰਬਰ। ਸੋ ਟ੍ਰੇਨ ਆਊਟਰ ਤੇ ਰੁਕ ਪਈ ਆ। ਸੋ ਇਹ ਹੈ ਸਫਾਈ ਦੇਖ ਰਹੇ ਹੋ ਤੁਸੀਂ ਤੇ ਇੰਟਰਕਨੈਕਟਡ ਸਾਰੀ ਇਹ ਟ੍ਰੇਨ ਆ। ਸੋ ਬਾਹਰ ਤੁਸੀਂ ਦੇਖ ਰਹੇ ਹੋ ਆਊਟਰ ਤੇ ਖੜੀ ਆ ਤੇ ਹਜੇ ਅੱਗੇ ਲਾਈਨ ਜਿਹੜੀ ਆ ਵਿਹਲੀ ਨਹੀਂ ਹੋਣੀ, ਕਿਉਂਕਿ ਇਹ ਪਟਿਆਲਾ ਜਿਹੜਾ ਸਾਈਡ ਤੇ ਰਹਿੰਦਾ, ਇਸ ਕਰਕੇ ਮੇਨ ਲਾਈਨ ਤੇ ਇਹਨੇ ਚੜ੍ਹਨਾ ਜਾ ਕੇ ਫਿਰ ਅੰਬਾਲਾ ਪਹੁੰਚੇਗੀ ਜੀ। ਸੋ ਗਾਇਸ, ਚੱਲਦੇ ਹਾਂ ਆਪਾਂ। ਇਹ ਹੈ ਅਟੈਂਡੈਂਟ ਤੇ ਬੈਠਣ ਦਾ ਤੇ ਇੱਥੇ ਇਹਨਾਂ ਦੇ ਜਿਹੜਾ ਕੰਬਲ ਚਾਦਰਾਂ ਉਹ ਰੱਖੀਆਂ ਜਾ ਸਕਦੀਆਂ, ਦੇਖ ਸਕਦੇ ਹੋ ਤੁਸੀਂ ਭਰ ਕੇ ਰੱਖੀਆਂ ਹੋਈਆਂ ਨੇ। ਤੇ ਦੂਸਰਾ ਇੰਟਰਕਨੈਕਟਡ ਆ। ਸਫਾਈ ਜਿਹੜੀ ਆ ਤੁਸੀਂ ਦੇਖ ਹੀ ਰਹੇ ਹੋ, ਠੀਕ ਠੀਕ ਹੀ ਆ। ਪਾਣੀ ਜਿਹੜਾ ਚੱਲ ਰਿਹਾ ਵਿੱਚੋਂ ਟਪਕ ਟਪਕ ਕਰ ਰਿਹਾ। ਸੋ ਚੱਲਦੇ ਆਪਾਂ ਅੰਦਰ ਆਪਣੀ ਸੀਟ ਤੇ। ਗੱਡੀ ਹਜੇ ਆਊਟਰ ਤੇ ਖੜੀ ਆ, ਚੱਲੂਗੀ ਤੇ ਆਪਾਂ ਤੁਹਾਨੂੰ ਦੱਸਾਂਗੇ। ਸੋ ਹਮਾਰੀ ਟ੍ਰੇਨ ਜਿਹੜੀ ਹੈ ਚੱਲ ਪਈ ਹੈ ਜੀ, ਰਾਜਪੁਰਾ ਦੇ ਆਊਟਰ ਤੇ ਖੜੀ ਸੀ। ਮਿਲਦੇ ਹਾਂ ਤੁਹਾਨੂੰ ਰਾਜਪੁਰਾ ਰੇਲਵੇ ਸਟੇਸ਼ਨ। ਸੋ ਗਾਇਜ਼, ਜਿਹੜਾ ਇਹ ਰਾਜਪੁਰਾ ਦੇ ਵਿੱਚ ਸ਼ਹਿਰ ਜਾਂਦਾ ਪੁਲ, ਇਹ ਚੱਲ ਚੁੱਕਿਆ ਹੈਗਾ। ਜੇ ਕਿਸੇ ਨੇ ਅੰਦਰ ਦੀ ਰਾਜਪੁਰੇ ਦੇ ਆਉਣਾ ਹੋਵੇ, ਚੰਡੀਗੜ੍ਹ ਜਾਣਾ ਹੋਵੇ, ਤੁਸੀਂ ਇਹਦਾ ਇਸ ਪੁਲ ਦੀ ਜਿਹੜੀ ਫਲਾਈਓਵਰ ਦੀ ਉੱਪਰ ਤੋਂ ਉਹ ਕਰ ਸਕਦੇ ਹੋ। ਸਾਹਮਣੇ ਆ ਗਈ ਆ ਦਿੱਲੀ ਅੰਮ੍ਰਿਤਸਰ ਮੇਨ ਲਾਈਨ ਤੇ ਇਹ ਰਾਜਪੁਰੇ ਦੇ ਉੱਤੇ ਚੜ੍ਹ ਚੁੱਕੀ ਚੱਲੀ ਹੈ ਜੀ।
ਸੋ ਜਿਹੜੀ ਮੇਨ ਲਾਈਨ ਹੈ, ਇਹ ਵੀ ਸਾਰੀ ਇਲੈਕਟ੍ਰੀਫਾਈਡ ਹੈ ਜੀ, ਤੁਸੀਂ ਦੇਖ ਰਹੇ ਹੋ। ਗਾਇਜ਼, ਆਪਣਾ ਰਾਜਪੁਰਾ ਸਟੇਸ਼ਨ ਜਿਹੜਾ ਆਉਣ ਵਾਲਾ। ਸੋ ਆਪਣੀ ਟ੍ਰੇਨ ਜਿਹੜੀ ਚੌਦਾਂ ਅੱਠ ਸੌ ਪੰਦਰਾਂ, ਚੌਦਾਂ ਅੱਠ ਸੌ ਪੰਦਰਾਂ ਜੀ, ਜੋ ਕਿ ਸਵੇਰੇ ਚਾਰ ਵੱਜ ਕੇ ਵੀਹ ਮਿੰਟ ਤੇ ਗੰਗਾ ਨਗਰ, ਸ਼੍ਰੀ ਗੰਗਾ ਨਗਰ ਜੰਕਸ਼ਨ ਤੋਂ ਚੱਲਦੀ ਆ ਤੇ ਪੰਜ ਸੌ ਸੱਤ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਤਿੰਨ ਵੱਜ ਕੇ ਦਸ ਮਿੰਟ ਤੇ ਰਿਸ਼ੀਕੇਸ਼ ਜਿਹੜੀ ਪਹੁੰਚਦੀ ਆ। ਸੋ ਗਾਇਜ਼, ਦੋ ਸੌ ਨੜਿਨਵੇਂ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਟ੍ਰੇਨ ਜਿਹੜੀ ਆ ਪੰਜ ਮਿੰਟ ਦੀ ਦੇਰੀ ਨਾਲ ਰਾਜਪੁਰਾ ਜੰਕਸ਼ਨ ਤੇ ਪਹੁੰਚ ਚੁੱਕੀ ਆ ਜੀ। ਰਾਜਪੁਰਾ ਜੰਕਸ਼ਨ ਦਾ ਬੋਰਡ ਤੁਸੀਂ ਵੇਖ ਰਹੇ ਹੋ। ਸੋ ਪੰਜ ਮਿੰਟ ਦੀ ਦੇਰੀ ਨਾਲ ਇੱਥੇ ਪਹੁੰਚੀ ਆ ਤੇ ਹੈ ਰਾਜਪੁਰੇ ਦਾ ਜੰਕਸ਼ਨ ਰੇਲਵੇ ਸਟੇਸ਼ਨ। ਇੱਥੋਂ ਤੁਸੀਂ ਬਠਿੰਡਾ, ਅੰਮ੍ਰਿਤਸਰ, ਦਿੱਲੀ ਲਈ ਜਿਹੜੀ ਟ੍ਰੇਨ ਰੂਪਨਗਰ ਲਈ ਉਹ ਲੈ ਸਕਦੇ ਹੋ। ਸੋ ਕਾਫੀ ਪੁਰਾਣਾ ਇਹ ਅੰਗਰੇਜ਼ਾਂ ਦੇ ਦੌਰ ਦਾ ਬਣਿਆ ਹੋਇਆ ਸਟੇਸ਼ਨ ਆ। ਰਾਜਪੁਰੇ ਦਾ ਜੇ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਆਰ ਪੀ ਜੇ ਇਸ ਦਾ ਜਿਹੜਾ ਸਟੇਸ਼ਨ ਕੋਡ ਆ ਜੀ। ਨਿਕਲ ਚੁੱਕੇ ਹਾਂ ਜੀ ਰਾਜਪੁਰਾ ਜੰਕਸ਼ਨ ਤੋਂ। ਜੀ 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 ਜੀ। सो भाई, हमारी ऋषिकेश इंटरसिटी एक्सप्रेस चौदह आठ सौ पंद्रह अम्बाला शहर में पाँच मिनट की देरी से पहुंच गई है। सो इस स्टेशन के स्टेशन कोड की बात करें तो U B C इसका जो स्टेशन कोड है। तीन सौ उन्नीस किलोमीटर पूरे करने के बाद ये ट्रेन हमारी अम्बाला सिटी रेलवे स्टेशन पर पहुंच चुकी है जी। ये है पुराना काफ़ी है स्टेशन, आप देख सकते हैं सवारियां इंतज़ार में खड़ी हुई हैं। देखो भाग रही हैं सवारियां। सामने अम्बाला शहर रेलवे स्टेशन पधारने का धन्यवाद, Thanks for your visit again. ਸੋ ਆਪਣੀ ਗੱਡੀ ਪਲੇਟਫਾਰਮ ਨੰਬਰ ਇੱਕ ਤੇ ਪਹੁੰਚ ਚੁੱਕੀ ਹੈ ਜੀ। ਸੋ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਦਾ ਜਿਹੜਾ ਦੋ ਨੰਬਰ ਤੇ ਤਿੰਨ ਨੰਬਰ ਪਲੇਟਫਾਰਮ ਇਸ ਤਰ੍ਹਾਂ ਦਾ ਹੈਗਾ। ਕਾਫੀ ਲੰਬੇ ਲੰਬੇ ਜਿਹੜੇ ਪਲੇਟਫਾਰਮ ਤੁਸੀਂ ਦੇਖ ਰਹੇ ਹੋ। ਤੇ ਚਲੋ ਆਪਣਾ ਹਾਰਨ ਹੋ ਗਿਆ ਟ੍ਰੇਨ ਦਾ ਤੇ ਚੱਲਣ ਲੱਗੀ ਹੈ ਜੀ। ਸੋ ਆਪਣੀ ਟ੍ਰੇਨ ਅੰਬਾਲਾ ਸ਼ਹਿਰ ਤੋਂ ਚੱਲ ਪਈ ਹੈ ਜੀ। ਮਿਲਦੇ ਹਾਂ ਤੁਹਾਨੂੰ ਅੰਬਾਲਾ ਕੈਂਟ ਰੇਲਵੇ ਜੰਕਸ਼ਨ ਤੇ ਜਾ ਕੇ।
ਸੋ ਇੱਥੇ ਵੀ ਜਿਹੜਾ ਰਿਪੇਅਰ ਦਾ ਕੰਮ ਉਹ ਚੱਲ ਰਿਹਾ ਹੈਗਾ ਤੇ ਇਹ ਕੁਛ ਨਵੀਂ ਬਿਲਡਿੰਗ ਬਣੀ ਹੋਈ ਹੈ ਤੇ ਆਹ ਤੁਸੀਂ ਦੇਖ ਰਹੇ ਹੋ ਪੁਰਾਣੇ ਦੌਰ ਦੀ, ਅੰਗਰੇਜ਼ਾਂ ਦੇ ਦੌਰ ਦੀ ਜਿਹੜੀ ਬਿਲਡਿੰਗ ਆ, ਇਹ ਮੌਜੂਦ ਆ ਜੀ ਇੱਥੇ। ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੋਂ ਆਪਾਂ ਗਾਇਜ਼ ਨਿਕਲ ਚੁੱਕੇ ਹਾਂ। ਸੋ ਹਮਾਰੀ ਟ੍ਰੇਨ ਜਿਹੜੀ ਆ ਜੀ ਆਊਟਰ ਤੇ ਅੰਬਾਲਾ ਕੈਂਟ ਪਹੁੰਚ ਚੁੱਕੀ ਆ। ਪੰਜ ਮਿੰਟ ਦੀ ਦੇਰੀ ਨਾਲ ਆਪਣੀ ਚੌਦਾਂ ਅੱਠ ਸੌ ਪੰਦਰਾਂ ਰਿਸ਼ੀਕੇਸ਼ ਇੰਟਰਸਿਟੀ ਐਕਸਪ੍ਰੈਸ, ਜੋ ਕਿ ਸਵੇਰੇ ਚਾਰ ਵੱਜ ਕੇ ਵੀਹ ਮਿੰਟ 'ਤੇ ਸ੍ਰੀ ਗੰਗਾ ਨਗਰ ਤੋਂ ਚੱਲਦੀ ਆ, ਤਿੰਨ ਵੱਜ ਕੇ ਦਸ ਮਿੰਟ 'ਤੇ ਇਹ ਟ੍ਰੇਨ ਰਿਸ਼ੀਕੇਸ਼ ਪਹੁੰਚਦੀ ਹੈ ਜੀ। सो गाइस, हमारी ट्रेन अम्बाला छावनी पहुंच चुकी है, जो कि ट्रेन गंगानगर से हमारी ट्रेन ऋषिकेश इंटरसिटी एक्सप्रेस चौदह आठ सौ पंद्रह, जो कि सुबह चार बज के बीस मिनट ਤੇ ਸ਼੍ਰੀ ਗੰਗਾਨਗਰ ਤੋਂ ਚੱਲਦੀ ਹੈ ਤੇ ਆਪਣਾ ਤਿੰਨ ਸੌ ਸਤਾਈ ਕਿਲੋਮੀਟਰ ਪੂਰੇ ਕਰਨੇ ਤੋਂ ਬਾਅਦ ਸਾਡੀ ਟ੍ਰੇਨ ਜਿਹੜੀ ਆ ਅੰਬਾਲਾ ਕੈਂਟ ਦੇ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਇੱਕ 'ਤੇ ਪਹੁੰਚ ਰਹੀ ਹੈ ਜੀ। ਸੋ ਇਹ ਹੈ ਅੰਬਾਲਾ ਕੈਂਟ ਦਾ ਪਲੇਟਫਾਰਮ ਨੰਬਰ ਇੱਕ ਤੇ ਆਪਾਂ ਪਹੁੰਚ ਚੁੱਕੇ ਹਾਂ। ਕਾਫੀ ਲੰਬਾ ਤੇ ਕਾਫੀ ਪੁਰਾਣਾ ਇਹ ਜਿਹੜਾ ਰੇਲਵੇ ਸਟੇਸ਼ਨ ਤੁਸੀਂ ਦੇਖ ਰਹੇ ਹੋ ਤੇ ਇਹ ਹੈ ਇੱਧਰ ਗਡਾਊਨ ਵਗੈਰਾ ਤੇ ਇੱਥੋਂ ਜਿਹੜਾ ਸ਼ੁਰੂ ਹੋ ਜਾਂਦਾ ਆ। ਲਿਫਟ ਆ ਗਈ ਜੀ ਉੱਪਰ, ਲਿਫਟ ਤੁਸੀਂ ਦੇਖ ਰਹੇ ਹੋ। ਜਿਹੜੇ ਯਾਤਰੀ ਤੁਰ ਫਿਰ ਨਹੀਂ ਸਕਦੇ, ਉਹ ਲਿਫਟ ਰਾਹੀਂ ਦੂਸਰੇ ਪਲੇਟਫਾਰਮ 'ਤੇ ਜਿਹੜੇ ਉਹ ਪਹੁੰਚਦੇ ਆ। ਸੋ ਇਹ ਪਲੇਟਫਾਰਮ ਨੰਬਰ ਆਪਾਂ ਇੱਕ 'ਤੇ ਆ ਗਏ ਆ ਜੀ। ਸੋ ਤੁਸੀਂ ਰਸ਼ ਦੇਖ ਰਹੇ ਹੋ, ਕਾਫੀ ਰਸ਼ ਆ। ਦੇਖੋ, ਭੱਜ ਦੌੜ ਹੋ ਜਾਂਦੀ ਹੈ ਉਸੇ ਵੇਲੇ ਜਦੋਂ ਟ੍ਰੇਨ ਆਉਂਦੀ ਆ। ਆਹ ਦੇਖੋ, ਉੱਧਰ ਨੂੰ ਭੱਜ ਜਾਂਦੇ ਆ ਕੁਛ। ਅੰਬਾਲਾ ਕੈਂਟ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਯੂ ਐਮ ਬੀ ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ। ਕਿੰਨੇ ਦੀ?
चाय पियो।
ਕਿਤਨੇ ਕੀ ਵੇਚ ਰਹੇ ਹੋ?
दस रुपए।
ਠੀਕ ਲਾਇਆ ਕਰੋ ਰੇਟ ਹੈ।
दे भी देते हैं।
ਨਹੀਂ, ਪੰਜ ਰੁਪਏ ਦਾ ਰੇਟ ਆ, ਤੁਸੀਂ ਠੀਕ ਲਾਇਆ ਕਰੋ।
पाँच भी दे देते हैं जो सवारी भी नहीं होती।
नहीं, आप दूसरों से सही मांगो ना, जो रेट है वही बताओ ना।
सर रेट ले लेते हैं।
ठीक है ना? चलो जाओ।
पीओगे सर चाय?
नहीं नहीं, thank you.
Sir video बना रहे हैं आप मेरी।
ਨਹੀਂ ਬਣਾਣੀ ਨਹੀਂ, ਤੁਸੀਂ ਹਿਸਾਬ ਨਾਲ ਦਿਓ ਨਾ। ਸੋ ਹਮਾਰੀ ਇਹ ਟ੍ਰੇਨ ਅੰਬਾਲਾ ਕੈਂਟ ਜੰਕਸ਼ਨ ਤੋਂ ਚੱਲ ਪਈ ਹੈ ਜੀ। ਚੌਦਾਂ ਅੱਠ ਸੌ ਪੰਦਰਾਂ ਇਹਦਾ ਟ੍ਰੇਨ ਨੰਬਰ ਸੀ। ਯੂ ਐਮ ਬੀ ਜਿਹੜਾ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਅੰਬਾਲੇ ਦਾ, ਯੂ ਐਮ ਬੀ ਜਿਹੜਾ ਸਟੇਸ਼ਨ ਕੋਡ ਹੈ ਇਹਦਾ। ਸੋ ਤੁਸੀਂ ਦੇਖਿਆ ਜਿਹੜੇ ਬਾਹਰਲੇ ਵੈਂਡਰ ਇੱਥੇ ਆ ਕੇ ਚਾਹ ਜਦ ਪੰਜ ਰੁਪਏ ਦਾ ਰੇਟ ਆ, ਦਸ ਰੁਪਏ ਦੀ ਜਿਹੜੀ ਚਾਹ ਉਹ ਵੇਚੀ ਜਾ ਰਹੀ ਆ। ਉਹ ਕਾਫੀ ਸਾਫ ਸੁਥਰਾ ਤੁਸੀਂ ਦੇਖ ਰਹੇ ਹੋ ਭੋਜਨ ਨਾਲ ਰਿਫਰੈਸ਼ਮੈਂਟ ਰੂਮ। ਤੇ ਜਿਹੜੇ ਇਹਨਾਂ ਦੇ ਠੇਕੇਦਾਰ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਜਿਹੜੇ ਚਾਹ ਇਹ ਡਬਲ ਰੇਟ ਤੇ ਵੇਚ ਰਹੇ ਆ। ਸੋ ਆਪਾਂ ਰੇਲਵੇ ਸਟੇਸ਼ਨ ਅੰਬਾਲਾ ਕੈਂਟ ਤੋਂ ਨਿਕਲ ਚੁੱਕੇ ਹਾਂ। ਅੱਗੇ ਆਏਗਾ ਇਹਦਾ ਨੈਕਸਟ ਸਟਾਪੇਜ ਬਰਾੜਾ। ਉਹ ਆਪਣੀ ਟ੍ਰੇਨ ਜਿਹੜੀ ਲੈਫਟ ਨੂੰ ਟਰਨ ਕਰ ਗਈ ਆ, ਕਿਉਂਕਿ ਇਹ ਜ- ਇਹ ਅੰਬਾਲਾ ਕੈਂਟ ਜੰਕਸ਼ਨ ਆ। ਇੱਥੋਂ ਤੁਸੀਂ ਦਿੱਲੀ ਲਈ, ਯਮੁਨਾ ਨਗਰ ਜਗਾਧਰੀ ਲਈ ਜਿਹੜੀ ਆ ਉਹ ਟ੍ਰੇਨ ਇੱਥੋਂ ਚੰਡੀਗੜ੍ਹ ਲਈ ਉਹ ਚੇਂਜ ਕਰ ਸਕਦੇ ਹੋ। ਸੋ ਗਾਇਜ਼, ਹਮਾਰੀ ਟ੍ਰੇਨ ਰਿਸ਼ੀਕੇਸ਼ ਇੰਟਰਸਿਟੀ श्री गंगानगर से चलकर बराड़ा पहुंच गई है। तीन सौ ਬਵੰਜਾ किलोमीटर करने के बाद ये अभी बराड़ा रेलवे स्टेशन पे पहुंची है जी। ਦੇਖ ਰਹੇ ਹੋ ਤੁਸੀਂ ਪੁਰਾਣੇ ਜ਼ਮਾਨੇ ਦਾ ਸਟੇਸ਼ਨ ਜਿਹੜਾ ਉਹ ਬਣਿਆ ਹੋਇਆ ਵਾ। ਤੇ ਅਗਰ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਆਰ ਏ ਈ ਇਸ ਦਾ ਸਟੇਸ਼ਨ ਕੋਡ ਆ। ਤੇ ਆਪਾਂ ਬਰਾੜਾ ਪਹੁੰਚ ਚੁੱਕੇ ਹਾਂ ਜੀ, railway station Barara. So guys, ਹਮਾਰੀ ਟ੍ਰੇਨ ਸ਼੍ਰੀ ਗੰਗਾਨਗਰ ਤੋਂ ਚੱਲ ਕੇ ਰਿਸ਼ੀਕੇਸ਼ ਇੰਟਰਸਿਟੀ ਐਕਸਪ੍ਰੈਸ ਚੌਦਾਂ ਅੱਠ ਸੌ ਪੰਦਰਾਂ, ਜੋ ਕਿ ਤਿੰਨ ਸੌ ਤਿਹੱਤਰ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਜਗਾਧਰੀ ਵਰਕਸ਼ਾਪ ਪਹੁੰਚੀ ਹੈ ਜੀ, ਜਿਸ ਦਾ ਸਟੇਸ਼ਨ ਕੋਡ ਹੈ ਜੇ ਯੂ ਡੀ ਡਬਲਿਊ। ਸੋ ਇਹ ਹੈ ਜਗਾਧਰੀ ਵਰਕਸ਼ਾਪ ਦਾ ਸਟੇਸ਼ਨ, ਬਹੁਤ ਸਾਫ ਸੁਥਰਾ ਸਟੇਸ਼ਨ ਤੁਸੀਂ ਦੇਖ ਰਹੇ ਹੋ। ਸੋ ਛੇ ਮਿੰਟ ਦੀ ਦੇਰੀ ਨਾਲ ਇਸ ਸਟੇਸ਼ਨ ਤੇ ਇਹ ਗੱਡੀ ਪਹੁੰਚੀ ਹੈ ਜੀ। ਸੋ ਸਾਹਮਣੇ ਸਟੇਸ਼ਨ ਸੀ ਜਗਾਧਰੀ ਵਰਕਸ਼ਾਪ ਦਾ, ਇੱਕ ਨੰਬਰ ਪਲੇਟਫਾਰਮ ਤੇ ਇਹ ਗੱਡੀ ਆਪਣੀ ਆਈ ਸੀ। ਸੋ ਚੱਲ ਪਈ ਆਪਣੀ ਟ੍ਰੇਨ ਜੀ ਅੱਗੇ ਲਈ ਤੇ ਆਪਣਾ ਡੈਸਟੀਨੇਸ਼ਨ ਰਹੇਗਾ ਜਗਾਧਰੀ, ਯਮੁਨਾ ਨਗਰ ਜਗਾਧਰੀ। ਸੋ ਇਹ ਹੈ ਇਸ ਤਰ੍ਹਾਂ ਦਾ ਜਗਾਧਰੀ ਵਰਕਸ਼ਾਪ ਸਟੇਸ਼ਨ ਜੀ। ਕਾਫੀ ਟ੍ਰੇਨਾਂ ਜਿਹੜੀਆਂ ਖੜੀਆਂ ਤੁਸੀਂ ਦੇਖ ਰਹੇ ਹੋ, ਮਾਲ ਗੱਡੀਆਂ ਕੁਛ ਹੋਰ ਟਾਈਪ ਦੀ ਹੈ, ਵਿੱਚ ਉਹਦੀ ਜਾਲੀ ਆ, ਦਿਖ ਰਿਹਾ ਸਾਰਾ ਕੁਛ ਆਰ ਪਾਰ।
ਸੋ ਇਹ ਹੈ ਬਾਥਰੂਮ, ਤੁਸੀਂ ਦੇਖ ਸਕਦੇ ਹੋ ਸਫਾਈ ਸੋਸ ਹੋਈ ਆ, ਪਾਣੀ ਆ ਰਿਹਾ ਜੀ। ਉਹ ਆਪਣਾ ਡੈਸਟੀਨੇਸ਼ਨ ਆਉਣ ਵਾਲਾ। ਸੋ ਜਮਨਾ ਨਗਰ ਆਪਣਾ ਜਗਾਧਰੀ ਰੇਲਵੇ ਸਟੇਸ਼ਨ ਆ ਚੁੱਕਿਆ ਜੀ। ਸ਼ਹੀਦ ਐਕਸਪ੍ਰੈਸ ਜਿਹੜੀ ਉਹ ਲੰਘ ਕੇ ਗਈ ਆ। ਸੋ ਆਪਣੀ ਟ੍ਰੇਨ ਦੀ ਜਿਹੜੀ ਆ ਅਨਾਉਂਸਮੈਂਟ ਹੋ ਚੁੱਕੀ ਆ ਵੀ ਪਹੁੰਚ ਚੁੱਕੀ ਆ ਸਟੇਸ਼ਨ ਤੇ। ਇਹ ਹੈ ਪਲੇਟਫਾਰਮ ਨੰਬਰ ਦੋ ਜਮਨਾ ਨਗਰ ਜਗਾਧਰੀ, ਆਪਾਂ ਸਟੇਸ਼ਨ ਤੇ ਪਹੁੰਚ ਗਏ ਆ ਜੀ। ਸਟੇਸ਼ਨ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ, ਵਾਈ ਜੇ ਯੂ ਡੀ ਇਹਦਾ ਸਟੇਸ਼ਨ ਕੋਡ ਆ। ਚੌਦਾਂ ਅੱਠ ਸੌ ਪੰਦਰਾਂ ਆਪਣੀ ਸ਼੍ਰੀ ਗੰਗਾ ਨਗਰ ਤੋਂ ਚੱਲ ਕੇ ਰਿਸ਼ੀਕੇਸ਼ ਤੱਕ ਜਾਣ ਵਾਲੀ ਆਪਣੀ ਟ੍ਰੇਨ ਤਿੰਨ ਸੌ ਅਠੱਤਰ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਆਪਣੇ ਜਿਹੜੀ ਆ ਜਗਾਧਰੀ ਯਮੁਨਾ ਨਗਰ ਦੇ ਸਟੇਸ਼ਨ ਤੇ ਪਹੁੰਚੀ ਆ। ਸੋ ਇਹ ਸੀ ਆਪਣੀ ਟ੍ਰੇਨ, ਤਿੰਨ ਸੌ ਅਠੱਤਰ ਕਿਲੋਮੀਟਰ ਕਰਨ ਤੋਂ ਬਾਅਦ ਆਪਣੇ ਆਪਾਂ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਇਹ ਹੈ ਜਗਾਧਰੀ ਯਮੁਨਾ ਨਗਰ ਦਾ ਪਲੇਟਫਾਰਮ ਨੰਬਰ ਦੋ ਦੇ ਉੱਤੇ ਆਪਾਂ ਖੜੇ ਹਾਂ। ਸੋ ਗਾਇਜ਼, ਆਪਣੀ ਟ੍ਰੇਨ ਜਿਹੜੀ ਇਹ ਨਿਕਲ ਚੁੱਕੀ ਹੈ ਜੀ, ਜਾ ਚੁੱਕੀ ਆ। ਆਪਾਂ ਇੱਥੇ ਉਤਰ ਗਏ ਯਮੁਨਾ ਨਗਰ ਦੇ ਸਟੇਸ਼ਨ ਤੇ। ਇਹ ਸੀ ਆਪਣੀ ਟ੍ਰੇਨ। ਸੋ ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਸੋ ਇਹ ਹੈ ਯਮੁਨਾ ਨਗਰ ਦਾ ਸਾਹਮਣੇ ਸਟੇਸ਼ਨ, ਤੁਸੀਂ ਦੇਖ ਰਹੇ ਹੋ, ਤੇ ਆਪਾਂ ਚੱਲਾਂਗੇ ਬਾਹਰ। ਸੋ ਜਿਸ ਕਿਸੇ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਸ ਦੇ ਨਾਲ ਹੀ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਰੱਬ ਰਾਖਾ, ਬਾਏ ਬਾਏ, ਚੜ੍ਹਦੀ ਕਲਾ।